ਗੁਰਫਤਿਹ ਜੀ, ਮੈਂ ਤੁਹਾਡਾ ਆਪਣਾ ਬਾਬਾ ਨਾਇਬ ਸਿੰਘ ਨਵਾਂਕਿਲਾ। ਤੁਸੀਂ ਦੇਖ ਰਹੇ ਆ YouTube channel SARBAT DA BHALA F D K। ਮੈਂ ਅੱਜ ਤੁਹਾਡੇ ਨਾਲ ਆਪਦੇ ਅੰਦਰ ਦਾ ਦੁੱਖ ਸਾਂਝਾ ਕਰਨ ਲੱਗਾ, ਜਿਹੜੀਆਂ ਬਿਕਰਮਜੀਤ ਮਜੀਠੀਏ ਨੇ ਚਵਲਾਂ ਘੋਟੀਆਂ ਭਾਈ ਸਪਾਈ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਦੇ ਖਿਲਾਫ, ਉਹਨਾਂ ਨੂੰ ਸ਼ੈਤਾਨ ਦੱਸਿਆ। ਉਹਨਾਂ ਦੇ ਜੋ ਪਹਿਲਾਂ ਕੇਸ ਨਹੀਂ ਸਨ, ਉਹ ਤਸਵੀਰਾਂ ਵਿਖਾ ਕੇ, ਉਹਨਾਂ ਦੀ ਆਡੀਓ ਵਿਖਾ ਕੇ, ਸੁਣਾ ਕੇ ਸੰਗਤ ਨੂੰ ਇਹ ਗਲਤ ਸਾਬਤ ਕੀ ਕਰਨਾ ਚਾਹੁੰਦਾ? ਉਹ ਗਲਤ ਤੁਸੀਂ ਸਾਬਤ ਹੋਗੇ ਮਜੀਠੀਆ। ਤੁਹਾਡੇ ਵੱਡਿਆਂ ਨੇ ਵੀ ਸਿੱਖੀ ਦੀਆਂ ਜੜ੍ਹਾਂ ਤੇਲ ਦਿੱਤਾ, ਬਾਦਲ ਕਹਿੰਦੇ ਵੀ ਸਿੱਖੀ ਦੀਆਂ ਜੜ੍ਹਾਂ ਤੇਲ ਦਿੱਤਾ। ਇਹ ਸੰਗਤਾਂ ਨੂੰ ਪਤਾ ਲੱਗ ਗਿਆ। ਹੁਣ ਇੱਕ ਗੱਲ ਜ਼ਰੂਰ ਆ, ਅਕਾਲੀ ਦਲ ਵਾਰਸ ਪੰਜਾਬ ਦੇ ਬਹਾਲ ਹੋਊਗਾ, ਹੋ ਕੇ ਰਹਿਣਾ। ਹੋਣਾ ਕਿਹਦੇ ਆ? ਸੱਚ ਤੇ ਪਹਿਰਾ ਦੇਣ ਵਾਲਿਆਂ ਦਾ। ਤੁਹਾਡਾ ਮੁਖੌਟਾ ਜਿਹੜਾ ਉਹ ਲੋਕਾਂ 'ਚ ਨੰਗਾ ਹੋ ਗਿਆ। ਪਹਿਲਾਂ ਤੂੰ ਵੀ ਦਾੜ੍ਹੀ ਮੁੰਨ ਕੇ ਰੱਖਦਾ ਸੀਗਾ, ਤੇਰਾ ਭਣੋਈਆ ਵੀ ਮੁੰਨ ਕੇ ਰੱਖਦਾ ਸੀਗਾ। ਮੁੰਨੀ ਤੇ ਤੁੰਨੀ ਇੱਕ ਬਰੋਬਰ, ਤਾਂ ਮੈਂ ਤੁਹਾਡੇ ਮੁੰਨੀ ਦੀ ਆਪਣਾ ਐਗਜ਼ਾਮਪਲ ਦਿੰਨਾ ਇਹ। ਹੁਣ ਤੂੰ ਖੋਲ ਲਈ ਆ, ਮੁੰਨੀ ਤੇ ਤੁੰਨੀ ਇੱਕ ਬਰਾਬਰ ਆ ਨਾ। ਚਲ ਉਹ ਤਾਂ ਪਤਿਤ ਸੀ ਪਹਿਲਾਂ ਭਾਈ ਸਾਹਿਬ, ਤਾਂ ਉਹ ਤੇ ਕਿਰਪਾ ਹੋਈ ਮਾਲਕ ਦੀ, ਉਹਨੇ ਬਾਣਾ ਧਾਰਨ ਕੀਤਾ, ਗੁਰੂ ਦੇ ਲੜ ਲੱਗਾ, ਸੰਗਤਾਂ ਨੂੰ ਉਪਦੇਸ਼ ਦਿੱਤਾ, ਨਸ਼ੇ ਤੋਂ ਰਹਿਤ ਰੱਖੋ ਜ਼ਿੰਦਗੀਆਂ। ਬਹੁਤ ਵੱਡੀ ਤਾਦਾਦ ਵਿੱਚ ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ ਉਹਨਾਂ ਦੀ ਗੱਲ ਨੂੰ ਮੰਨ ਕੇ ਹੰਗਾਰੇ ਨਾਲ ਹੰਗਾਰਾ ਦੇਣ ਲੱਗੇ। ਇਸ ਕਰਕੇ ਮੈਂ ਮਜੀਠੀਆ ਨੂੰ ਬੇਨਤੀ ਕਰਦਾ, ਆਪਦੀ ਜਿਭ ਨੂੰ ਲਗਾਮ ਪਾ ਕੇ ਰੱਖੋ। ਇਹ ਤੁਹਾਡੇ ਹੁਣ ਵੱਸ ਦਾ ਰੋਗ ਨਹੀਂਗਾ। ਅਸੀਂ ਬੇਨਤੀ ਕਰਾਂਗੇ ਬਾਪੂ ਤਰਸੇਮ ਸਿੰਘ ਨੂੰ ਵੀ, ਭਾਈ ਸਾਹਿਬ ਭਾਈ ਸਰਬਜੀਤ ਸਿੰਘ ਐਮਪੀ ਫਰੀਦਕੋਟ, ਉਹਨਾਂ ਨੂੰ ਬੇਨਤੀ ਕਰਾਂਗੇ, ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੇ ਆ, ਬਹੁਤ ਹੀ ਸੱਚੀ ਤੇ ਸੁੱਚੀ ਧਾਰਮਿਕ ਪਾਰਟੀ ਆ ਇਹ। ਇਹਨਾਂ ਚਵਲਾਂ ਚੋਂ ਕੋਈ ਵੀ ਬੰਦਾ ਇਸ ਵਾਰਸ ਪੰਜਾਬ ਦੇ ਅਕਾਲੀ ਦਲ ਵਿੱਚ ਨਾ ਸ਼ਾਮਲ ਕੀਤਾ ਜਾਵੇ, ਨਾ ਹੀ ਇਹਨਾਂ ਨੂੰ ਮੂੰਹ ਲਾਇਆ ਜਾਵੇ। ਸੰਗਤ ਦੇ ਅੱਗੇ ਝੁਕਦੇ ਅਸੀਂ, ਸੰਗਤ ਨੂੰ ਕੋਟਨ ਕੋਟ ਧੰਨਵਾਦ। ਅਕਾਲੀ ਦਲ ਵਾਰਸ ਪੰਜਾਬ ਦਾ ਸਾਥ ਦਿਓ ਅਤੇ ਹੋਰ ਵੀ ਜਿੰਨੀਆਂ ਪਾਰਟੀਆਂ, ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸਾਰੇ ਅਕਾਲੀ ਦਲਾਂ ਨੂੰ, ਸਾਰੇ ਆਪੇ ਇੱਕ ਹੋਈਏ, ਇੱਕੋ ਝੰਡੇ ਥੱਲੇ, ਇੱਕ ਦੇਸ਼ ਇੱਕ ਸੋਚ ਆ ਸਾਡੀ। ਇਸ ਕਰਕੇ ਕਿਉਂ ਨਾ ਅਸੀਂ ਇੱਕ ਥਾਂ ਇਕੱਠੇ ਹੋ ਜਾਈਏ, ਆਪੋ ਆਪਣੇ ਧੜੇ ਬੰਦੀਆਂ ਨੂੰ ਸਮੇਟਦੇ ਹੋਏ ਇੱਕ ਝੰਡੇ ਥੱਲੇ ਇਕੱਠੇ ਹੋਈਏ। ਇਹ ਮੇਰੀ ਬੇਨਤੀ ਸੀ ਸਾਰੀਆਂ ਸੰਗਤਾਂ ਨੂੰ। ਗੁਰਫਤਿਹ ਜੀ।